ਹੁਣ ਜਦੋਂ ਦਾ ਪੰਜਾਬ ਦੇ ਵਿੱਚ ਭਈਏ ਭਜਾਓ ਪੰਜਾਬ ਬਚਾਓ ਦਾ ਨਾਰਾ ਲੱਗਣਾ ਸ਼ੁਰੂ ਹੋਇਆ, ਉਦੋਂ ਤੋਂ ਤੁਸੀਂ ਦੇਖੋ ਕਿ ਦੋ ਤਰ੍ਹਾਂ ਦੀ ਬਹਿਸ ਜਿਹੜੀ ਛਿੜੀ ਹੈ। ਕੁਝ ਲੋਕ ਤਾਂ ਇਹ ਕਹਿ ਰਹੇ ਨੇ ਕਿ ਭਈਏ ਭਜਾਓ ਪੰਜਾਬ ਬਚਾਓ ਦਾ ਨਾਰਾ ਇਹ ਆਰਐਸਐਸ ਦੇ ਨਾਗਪੁਰ ਤੋਂ ਉੱਥੋਂ ਲਵਾਇਆ ਜਾ ਰਿਹਾ ਤੇ ਉਹਨਾਂ ਨੂੰ ਹੀ ਇਹ ਵੰਡ ਪਾਊ ਜਿਹੜੀ ਸੋਚ ਆ, ਇਹ ਫਿੱਟ ਬਹਿੰਦੀ ਆ। ਕੁਝ ਲੋਕ ਇਹ ਵੀ ਕਹਿ ਰਹੇ ਨੇ, ਕਿਉਂਕਿ ਕਾਫੀ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਹੱਕ 'ਚ ਆਈਆਂ ਨੇ ਔਰ ਉਹ ਕਹਿ ਰਹੇ ਨੇ ਕਿ ਜਿਹੜੇ ਬੰਦੇ ਨੇ ਗਲਤ ਕੀਤਾ, ਉਸ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਬੰਦੇ ਦੇ ਕੰਮ ਵੇਖ ਕੇ, ਉਹਦੀਆਂ ਗਲਤੀਆਂ ਵੇਖ ਕੇ ਉਹਨੂੰ ਗਲਤ ਕਿਹਾ ਜਾਣਾ ਚਾਹੀਦਾ। ਜਿਹਨੇ ਕੋਈ ਗਲਤੀ ਨਹੀਂ ਕੀਤੀ ਤਾਂ ਉਹਨੂੰ ਕਿਸੇ ਭਾਈਚਾਰੇ ਦਾ ਹੋਣ ਕਰਕੇ ਗਲਤ ਮੰਨ ਲੈਣਾ, ਇਹ ਬਿਲਕੁਲ ਮੂਰਖਾਂ ਵਾਲੀ ਸੋਚ ਹੈ। ਇਹ ਗੱਲ ਕਈ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੇ ਕਹੀ ਹੈ। ਸੰਯੁਕਤ ਕਿਸਾਨ ਮੋਰਚੇ ਦੀਆਂ ਤਕਰੀਬਨ ਸਾਰੀਆਂ ਜਥੇਬੰਦੀਆਂ ਇਹ ਇਸ ਉੱਪਰ ਆਪਣਾ ਬਿਆਨ ਦੇ ਚੁੱਕੀਆਂ ਨੇ ਔਰ ਉਹਨਾਂ ਨੇ ਕਿਹਾ ਕਿ ਸਾਰੇ ਭਈਏ ਭਜਾਉਣ ਦਾ ਨਾਰਾ ਲਾਉਣਾ ਇਹ ਗਲਤ ਹੈ।